Check. Three, two, one.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D TV CHANDIGARH। ਇਸ ਸਮੇਂ ਅੰਬਾਲੇ ਖੜ੍ਹੇ ਹਾਂ ਔਰ ਚੰਡੀਗੜ੍ਹ ਤੋਂ ਅਸੀਂ ਬੈਠੇ ਹਾਂ। ਚੰਡੀਗੜ੍ਹ ਤੋਂ ਤਖਤ ਸ਼੍ਰੀ ਹਜੂਰ ਸਾਹਿਬ ਨਾਂਦੇੜ ਵਾਸਤੇ ਟ੍ਰੇਨ ਲਈ ਹੈ। ਸੋ ਇਹ ਜਿਹੜੀ ਪੂਰੀ ਜਰਨੀ ਹੈ, ਪੂਰੀ ਯਾਤਰਾ ਹੈ, ਇਸ ਯਾਤਰਾ ਦੇ ਵਿੱਚ ਅਲੱਗ-ਅਲੱਗ ਪੜਾਵਾਂ ਦੇ ਵਿੱਚ ਅਲੱਗ-ਅਲੱਗ ਜਿਹੜੇ ਅਨੁਭਵ ਨੇ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਹਾਂਗੇ ਔਰ ਤੁਸੀਂ ਵੀ ਜਿਹੜੇ ਸਾਡੇ ਮਾੜੇ ਚੰਗੇ ਅਨੁਭਵ ਹੋਣਗੇ ਉਹਨਾਂ ਨੂੰ ਐਪਰੀਸ਼ੀਏਟ ਕਰਿਓ ਔਰ ਇਸ ਚੈਨਲ ਨੂੰ D T V CHANDIGARH ਨੂੰ ਸ਼ੇਅਰ ਕਰਿਓ ਔਰ ਸਾਨੂੰ ਆਪਣੇ ਜਿਹੜੇ ਤੁਸੀਂ ਕਰ ਚੁੱਕੇ, ਜਿਹੜੇ ਵੀਰ ਜਾ ਚੁੱਕੇ ਨੇ, ਉਹ ਆਪਣੇ ਐਕਸਪੀਰੀਅੰਸ ਸਾਨੂੰ ਦੱਸਿਓ, ਕੋਈ ਚੀਜ਼ ਰਹਿ ਨਾ ਜਾਵੇ ਦੇਖਣ ਵਾਲੀ, ਤੇ ਆਪਣੇ ਸੁਝਾਅ ਵੀ ਤੁਸੀਂ ਸਾਨੂੰ ਦੇਣੇ ਨੇ ਤਾਂ ਜੋ ਅਸੀਂ ਉੱਥੇ ਜਿਹੜੇ ਘਟਨਾਵਾਂ ਵਾਪਰੀਆਂ, ਜਿਹੜੇ ਵੀ ਸਥਾਨ ਨੇ ਹਜੂਰ ਸਾਹਿਬ, ਉਹ ਦੇਖ ਸਕੀਏ ਔਰ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ਾਂ ਨਹੀਂ ਦੇਖਣ ਯੋਗ ਉਹ ਸਾਨੂੰ ਜ਼ਰੂਰ ਆਪਣੇ ਕਮੈਂਟਾਂ ਰਾਹੀਂ ਤੁਸੀਂ ਦੱਸਣਾ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋ ਰਹੀ ਹੈ। ਜਿਹੜੇ ਸਿੰਘ ਜਾ ਰਹੇ ਹਨ ਨਾ ਹਜੂਰ ਸਾਹਿਬ ਦੀ ਯਾਤਰਾ ਦੇ ਉੱਤੇ, ਇਹ ਕੋਈ ਜਦੋਂ ਕਰਮ ਜਾਗਦਾ ਏ ਤਾਂ ਜੋ ਮਹਾਰਾਜ ਦੇ ਜਿਹੜੇ ਸਥਾਨ ਹਨ, ਗੁਰਧਾਮ ਹਨ, ਉਹਨਾਂ ਦੀ ਜਿਹੜੀ ਯਾਤਰਾ ਏ ਉਹ ਮਨੁੱਖ ਦੇ ਤਾਈਂ, ਇਨਸਾਨ ਦੇ ਤਾਈਂ ਪ੍ਰਾਪਤ ਹੁੰਦੀ ਹੈ। ਜਿਸ ਤਰ੍ਹਾਂ ਬਾਣੀ ਦੇ ਵਿੱਚ ਵੀ ਲਿਖਿਆ ਏ, ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਲਿਓ ਅੰਧੇਰ ਮਿਟਿਓ ਅੰਧੇਰ ਮਿਲਤ ਹਰਿ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਤੇ ਮਹਾਰਾਜ ਦੇ ਮੇਲ ਦੇ ਨਾਲ ਜਿਹੜਾ ਮਨੁੱਖ ਹੈ, ਜੀਵ ਹੈ, ਇਹ ਜਨਮਾਂ ਜਨਮਾਂਤਰਾਂ ਤੋਂ ਸੋਇਆ ਹੋਇਆ ਜਾਗ ਪੈਂਦਾ ਏ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਥਾਨ ਤੇ ਹਜੂਰ ਸਾਹਿਬ ਤੇ ਜਾ ਰਹੇ ਹਾਂ। ਪੰਜ ਸਤੰਬਰ ਦਾ ਅੱਜ ਦਿਨ ਹੈ, ਤਰੀਕ ਹੈ ਜਿਹੜੀ ਪੰਜ ਸਤੰਬਰ ਹੈ ਤੇ ਸਮਾਂ ਹੈ ਚੰਡੀਗੜ੍ਹ ਤੋਂ ਜਿਹੜੀ ਟ੍ਰੇਨ ਹੈ ਇਹ ਚੱਲੀ ਹੈ ਕੋਈ ਸੱਤ ਵੱਜ ਕੇ ਦਸ ਕੁ ਮਿੰਟ ਤੇ, ਸੱਤ ਦਾ ਸਮਾਂ ਤਕਰੀਬਨ ਦਾ ਨੇੜੇ ਤੇੜੇ ਦਾ ਸਮਾਂ ਹੈ। ਤੇ ਜਿਹੜੀ ਟ੍ਰੇਨ ਹੈ ਇਹ ਊਨੇ ਤੋਂ ਚੱਲੀ ਹੈ ਤੇ ਚੰਡੀਗੜ੍ਹ ਨੂੰ ਹੁੰਦੀ ਹੋਈ ਇਹ ਹਜੂਰ ਸਾਹਿਬ ਨੰਦੇੜ, ਉਹ ਸ਼ਹਿਰ ਦਾ ਨਾਂ ਹੈ, ਉੱਥੇ ਪਹੁੰਚਣੀ, ਆਪ ਸਾਰੇ ਜਾਣਦੇ ਹੀ ਤਾਂ। ਸੋ ਇਹਦੇ ਵਿੱਚ ਜਿਹੜੇ ਅਸੀਂ ਸਿੰਘ ਹੈ, ਸੱਤ ਸਿੰਘ ਜਾ ਰਹੇ ਹੈ, ਜਿਨ੍ਹਾਂ ਦੇ ਵਿੱਚ ਭਾਈ ਨਿਰਮਲ ਸਿੰਘ ਹੈ, ਭਾਈ ਕੁਲਦੀਪ ਸਿੰਘ ਤੇ ਭਾਈ ਜਸਵਿੰਦਰ ਸਿੰਘ, ਭਾਈ ਚਰਨਜੀਤ ਸਿੰਘ, ਭਾਈ ਬਲਜੀਤ ਸਿੰਘ ਤੇ ਇੱਕ ਦਾਸ ਹੈ।
ਭਾਈ ਕਰਮ ਸਿੰਘ ਇੱਕ ਸਿੰਘ ਦਾ ਨਾਂ। ਸੋ ਇਹ ਬਹੁਤ ਹੀ ਚੰਗੇ ਭਾਗਾਂ ਦੀ ਨਿਸ਼ਾਨੀ ਹੈ ਜੋ ਇਹ ਯਾਤਰਾ ਦਾ ਸਾਨੂੰ ਸਮਾਂ ਮਿਲਿਆ ਹੈ। ਕਾਫੀ ਦੇਰ ਤੋਂ ਜਿਹੜੀ ਯਾਤਰਾ ਇਹ ਸਾਡੇ ਮਨ ਵਿੱਚ ਸੀ ਵੀ ਅਸੀਂ ਯਾਤਰਾ ਤੇ ਜਾਣਾ ਹੈ। ਸੋ ਅੱਜ ਬਹੁਤ ਚਾਵਾਂ ਦੇ ਨਾਲ, ਬਹੁਤ ਪ੍ਰੇਮ ਦੇ ਨਾਲ ਅਸੀਂ ਉਹ ਯਾਤਰਾ ਦੇ ਵੱਲ ਅੱਗੇ ਤੋਂ ਅੱਗੇ ਜਿਹੜੀ ਵੱਧ ਰਹੇ ਹਾਂ। ਸੋ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਹਾਂ। ਸੋ ਕਹਿਣ ਦੇ ਵਿੱਚ ਕਈ ਭੁੱਲ ਹੋ ਜਾਂਦੀ ਹੈ, ਜੋ ਉਹਦੇ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਭਾਈ ਸਰਜੰਤ ਸਿੰਘ ਜੀਆਂ ਨੇ ਸੱਚਖੰਡ ਸ਼੍ਰੀ ਹਜੂਰ ਸਾਹਿਬ ਜਾਣ ਬਾਰੇ ਆਪ ਜੀਆਂ ਨੂੰ ਦੱਸ ਦਿੱਤਾ ਹੈ। ਹੁਣ ਅੰਬਾਲੇ ਸ਼ਹਿਰ ਦੇ ਅੰਦਰ ਪਹੁੰਚ ਚੁੱਕੇ ਹਾਂ ਅਸੀਂ ਤੇ ਜਿਉਂ-ਜਿਉਂ ਅਗਲੇ ਸਟੇਸ਼ਨ ਦੇ ਉੱਤੇ ਜਾਵਾਂਗੇ, ਅਗਲੇ ਗੁਰੂ ਧਾਮਾਂ ਦੇ ਦਰਸ਼ਨ ਕਰਾਂਗੇ। ਆਪ ਜੀਆਂ ਨੂੰ ਅਪਡੇਟ ਇਸ ਮਾਧਿਅਮ ਰਾਹੀਂ ਕਰਦੇ ਰਵਾਂਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਡੇ ਨਾਲ
ਸ਼ਾਮ ਦੇ ਸ਼ਾਮ ਦਾ ਟਾਈਮ
ਜੁੜੇ ਰਹਿਣ ਤੇ ਕੱਲ ਰਾਤ ਗਿਆਰਾਂ ਵਜੇ ਦੇ ਸਾਢੇ ਦਸ ਦੇ ਨੇੜੇ ਤੇੜੇ ਹਜੂਰ ਸਾਹਿਬ ਸੰਗਤ ਪਹੁੰਚ ਜਾਵੇਗੀ।
ਅੱਜ ਰਾਤ ਨੂੰ, ਰਾਤ ਨੂੰ, ਰਾਤ ਨੂੰ
ਅੱਜ ਰਾਤ ਨੂੰ ਸੱਤ ਵਜੇ ਦੇ ਕਰੀਬ ਪੰਜ ਤਰੀਕ ਨੂੰ ਅਸੀਂ ਚੰਡੀਗੜ੍ਹ ਤੋਂ ਟ੍ਰੇਨ ਦੇ ਉੱਤੇ ਰਵਾਨਾ ਹੋਏ ਹਾਂ ਤੇ ਕੱਲ ਰਾਤ ਤੱਕ ਪਹੁੰਚ ਜਾਵਾਂਗੇ। ਜਿਵੇਂ ਜਿਵੇਂ ਵੀ ਅਗਲੇ ਸਥਾਨਾਂ ਤੇ ਉੱਤੇ ਜਾਵਾਂਗੇ, ਆਪ ਜੀਆਂ ਨਾਲ ਵਿਚਾਰਾਂ ਸਾਂਝੀਆਂ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇ ਡੰਡੋਤ ਮੇਰੀ ਦੇਣਾ ਅੰਗ ਸੰਗ ਰਹੀ ਮਾਲਕਾ, ਜੋੜ ਕੇ ਡੰਡੋਤ ਮੇਰੀ ਬੰਦ ਹਾਰੇ ਚੱਕਰਾਂ ਦੇ ਚਮਕਾਰੇ ਪੈਂਦੇ ਚੱਕਰਾਂ ਦੇ। ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਅਨੰਦਪੁਰ ਡੇਰੇ ਲਾਏ ਚਮਕਾਰੇ ਦੇ ਚੱਕਰਾਂ ਦੇ ਚਮਕਾਰੇ ਦੇ ਚੱਕਰਾਂ ਦੇ। ਗੋਬਿੰਦ ਸਿੰਘ ਆਏ ਚਮਕਾਰੇ ਚੱਕਰਾਂ ਦੇ ਚਮਕਾਰੇ ਪੈਂਦੇ ਚੱਕਰਾਂ ਦੇ। ਪਿਤਾ ਗੁਰਾਂ ਦਾ ਤੇਗ ਬਹਾਦਰ, ਪਿਤਾ ਗੁਰਾਂ ਦਾ ਤੇਗ ਬਹਾਦਰ, ਮਾਤਾ ਗੁਜਰੀ ਜਾਏ ਚੱਕਰਾਂ ਦੇ ਚਮਕਾਰੇ ਦੇ ਚੱਕਰਾਂ ਦੇ। ਗੋਬਿੰਦ ਸਿੰਘ ਆਏ ਚਮਕਾਰੇ ਚੱਕਰਾਂ ਦੇ ਚਮਕਾਰੇ ਪੈਂਦੇ ਚੱਕਰਾਂ ਗੁਰਾਂ ਦੇ ਨੀਲਾ ਘੋੜਾ ਹੇਠ ਗੁਰਾਂ ਨੀਲਾ ਘੋੜਾ ਨੀਲਾ ਘੋੜਾ ਬਾਂਕਾ ਜੋੜਾ, ਨੀਲਾ ਘੋੜਾ ਬਾਂਕਾ ਜੋੜਾ, ਬਾਜ ਸਜਾਏ, ਚਮਕਾਰੇ ਚੱਕਰਾਂ ਦੇ ਚਮਕਾਰੇ ਪੈਂਦੇ ਚੱਕਰਾਂ।
ਹੱਥ ਪਰ ਪੈਂਦੇ ਅੱਜ ਗੁਰੂ
ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ ਚਮਕਾਰੇ ਪੈਂਦੇ ਚੱਕਰਾਂ
ਦੇ ਫੌਜ
ਗੁਰਾਂ ਦੀ ਨੰਜ ਪਿਆਉ ਨੀ ਪੰਜ ਗੁਰਾਂ ਦੀ ਕਪੂਰੀ ਆਪ ਸਹਾਏ, ਚਮਕਾਰੇ ਚੱਕਰਾਂ ਦੇ ਚਮਕਾਰੇ ਪੈਂਦੇ ਚੱਕਰਾਂ।
ਪੰਜ ਲੱਖ ਪੈਂਦੇ ਅੱਜ ਗੁਰੂ
ਗੋਬਿੰਦ ਸਿੰਘ ਰੇ ਪੈਂਦੇ ਚੱਕਰਾਂ ਦੇ ਗਿਣ ਤੇ ਆਣੇ ਆਉ ਜੀ ਖੜੇ ਸਾਹਿਬ ਤੇ ਗੁਰੂ ਜੀ ਤਾਂ ਦਰਸ਼ਨ ਪਾਏ ਸਿੰਘ ਆਏ, ਚਮਕਾਰੇ ਦੇ ਚੱਕਰਾਂ ਦੇ ਚਮਕਾਰੇ ਪੈਂਦੇ ਚੱਕਰਾਂ ਦੇ।
ਹਰੇ ਖੜੇ ਸਭ ਸੰਗ ਵਾਹਿਗੁਰੂ ਜੀ ਕਾ ਖਾਲਸਾ।